ਕਿਉਂਕਿ ਜਦੋਂ ਕੋਈ ਫੌਜੀ ਫੌਜ ਦੇ ਵਿੱਚ ਨੌਕਰੀ ਕਰਦਾ ਨਾ, ਤੇ ਉਹਦੇ ਜੀਵਨ ਦੇ ਉੱਪਰ ਕਿਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ, ਕਿਹੋ ਜਿਹੇ ਕਲਾਈਮੇਟ ਦੇ ਵਿੱਚ ਜੀਵਨ ਬਤੀਤ ਕਰਦਾ, ਉਹ ਕਦੀ ਆਣ ਕੇ ਘਰਦਿਆਂ ਨੂੰ ਨਹੀਂ ਦੱਸਦਾ, ਆਪਣੇ ਪਿੰਡੇ ਤੇ ਹੰਢਾਉਂਦਾ, ਹਮੇਸ਼ਾ ਆਪਣੇ ਪਰਿਵਾਰ ਵਾਸਤੇ ਸੋਚਦਾ। ਜਦੋਂ ਉਹ ਸਾਰੀ ਇੰਨੀਆਂ ਮੁਸ਼ਕਲਾਂ ਦੇ ਦੌਰ ਵਿੱਚੋਂ ਗੁਜ਼ਰਦਾ ਤੇ ਜਦੋਂ ਰਿਟਾਇਰਮੈਂਟ ਹੁੰਦਾ ਤੇ ਸਰਕਾਰ ਉਹਦੇ ਵਾਸਤੇ, ਉਹਦੇ ਗੁਜ਼ਰਾਨ ਵਾਸਤੇ ਉਹਨੂੰ ਪੈਨਸ਼ਨ ਦਿੰਦੀ ਹੈ। ਉਹ ਪੈਨਸ਼ਨ ਵੀ ਪਰਿਵਾਰ ਵਾਸਤੇ ਲੱਗਦੀ ਹੈ। ਇਹ ਦਿੰਦੀ ਹੈ ਕਿ ਜਦੋਂ ਤੂੰ ਸੰਸਾਰ ਤੋਂ ਜਾਵੇਂਗਾ ਤੇ ਤੈਨੂੰ ਮਾਨ ਸਨਮਾਨ ਜਿਹੜਾ ਵਾ, ਉਹ ਸਰਕਾਰ ਦੇਊਗੀ, ਅਸੀਂ ਉਹਨੂੰ ਸਲਾਮੀ ਦਿੰਦੇ ਹਾਂ ਤਿਰੰਗੇ ਦੇ ਵਿੱਚ ਲਪੇਟ ਕੇ। ਤੇ ਜਦੋਂ ਪਰਿਵਾਰ ਕੋਲ ਇਹ ਗੱਲ ਆਉਂਦੀ ਹੈ, ਜਾਣ ਲੱਗਦਾ ਹੈ, ਤੇ ਉਹਦਾ ਆਖਰੀ ਸਮੇਂ ਉਹ ਸਨਮਾਨ ਵੀ ਖੋਹ ਲਿਆ ਜਾਂਦਾ ਹੈ। ਤੇ ਪਰਿਵਾਰ ਰਿਸ਼ਤੇਦਾਰਾਂ ਨੂੰ ਦੱਸਦਾ ਤੇ ਰਿਸ਼ਤੇਦਾਰ ਆਉਂਦੇ ਆ, ਜਿੱਦਾਂ ਹੁਣੇ ਬਾਬਾ ਜੀ ਨੇ ਕਿਹਾ ਕਿ ਸਮਾਂ ਬੜਾ ਹੈ, ਗਰਮੀ ਦੇਖੀ ਹੈ, ਉਹ ਸਮੇਂ ਨੂੰ ਦੇਖ ਕੇ ਫਟਾਫਟ ਇਹੋ ਕਹਿੰਦੇ ਆ ਤੇ ਫਟਾਫਟ ਇਹਨੂੰ ਚੱਕੋ ਤੇ ਸੰਸਕਾਰ ਵਾਸਤੇ ਲੈ ਜਾਈਏ, ਕਦੋਂ ਬਾਹਰ ਕੱਢਣਾ। ਤੇ ਉਹਦਾ ਜਿਹੜਾ ਬਣਦਾ ਸਨਮਾਨ ਸੀ, ਉਹ ਦਿੱਤਾ ਨਹੀਂ ਗਿਆ। ਸਾਨੂੰ ਜਦੋਂ ਪਤਾ ਲੱਗਾ, ਸਾਨੂੰ ਬੜਾ ਦੁੱਖ ਹੋਇਆ ਕਿ ਐਡਾ ਰੰਗਲਾ ਸੱਜਣ ਸਾਡਾ, ਜਿਹਨੇ ਐਡੀ ਵੱਡੀ, ਕਿਉਂਕਿ ਰੈਜੀਮੈਂਟ ਦੇ ਵਿੱਚ ਚਾਰ ਚਾਰ ਸਪੋਰਟ ਕਰਨ ਵਾਲਾ, ਚਾਰ ਚਾਰ ਗੇਮਾਂ ਕਰਨ ਵਾਲਾ, ਐਂਟਰਟੇਨਰ, ਵਧੀਆ ਭੰਗੜੇ ਵਾਲਾ ਔਰ ਸਾਰਿਆਂ ਦਾ ਹਰਮਨ ਪਿਆਰਾ, ਤੇ ਅਸੀਂ ਅੰਤਮ ਸਮੇਂ ਉਹਨੂੰ ਜੋ ਉਹਦਾ ਮਾਨ ਸਨਮਾਨ ਬਣਦਾ ਸੀ, ਉਹ ਨਹੀਂ ਦੇ ਸਕੇ। ਉਹਦੇ ਵਿੱਚ ਸਾਨੂੰ, ਕਿਉਂਕਿ ਇਹ ਥੋੜ੍ਹੀਆਂ ਕਮੀਆਂ ਹੁੰਦੀਆਂ ਸਾਡੇ ਵਿੱਚ ਵੀ, ਅਸੀਂ ਰਿਟਾਇਰ ਹੋ ਕੇ ਤੇ ਸੰਸਥਾ ਨਾਲ ਨਹੀਂ ਜੁੜਦੇ, ਫਿਰ ਰਿਟਾਇਰ ਹੋ ਕੇ ਤੇ ਫਿਰ ਨੌਕਰੀਆਂ ਵਾਸਤੇ ਭੱਜਦੇ ਹਾਂ। ਔਰ ਦੂਸਰਾ ਸਾਡੇ ਪਰਿਵਾਰ ਨੂੰ ਹੁੰਦਾ ਕਿ ਪਰਿਵਾਰ, ਜਦੋਂ ਅਸੀਂ ਇਸ ਧਰਤੀ ਤੋਂ ਜਾਂਦੇ ਹਾਂ ਤੇ ਪਰਿਵਾਰ ਸਾਡਾ ਕੀ ਕਰਦਾ ਹੈ, ਉਹ ਰਿਸ਼ਤੇਦਾਰਾਂ ਨੂੰ ਦੱਸਦਾ ਹੈ, ਰਿਸ਼ਤੇਦਾਰ ਆਉਂਦੇ ਆ ਤੇ ਰੋਣ ਧੋਣ ਕੀਤਾ ਤੇ।